ਇਸ ਵਿਚਾਰਧਾਰਾ ਨੂੰ ਦਬਾਉਣ ਵਾਸਤੇ ਸਰਕਾਰ ਨੇ ਵੀ ਤੇ ਕੁਝ ਆਪਣਿਆਂ ਨੇ ਵੀ ਬਹੁਤ ਵੱਡੀਆਂ ਕੋਸ਼ਿਸ਼ਾਂ ਕੀਤੀਆਂ। ਕੁਰਬਾਨੀਆਂ ਨੂੰ ਵੀ ਜਿਹੜਾ ਸੀ ਉਹ ਵੀ ਦਬਾਇਆ ਔਰ ਜੇਲ੍ਹਾਂ ਨੂੰ ਵੀ ਦਬਾਇਆ ਔਰ ਇਸੇ ਤਰ੍ਹਾਂ ਪੰਥਕ ਵਿਚਾਰਧਾਰਾ ਤੋਂ ਵੀ ਜਿਹੜੇ ਸੀ ਉਹਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ। ਲੇਕਿਨ ਅੱਜ ਜਿਹੜਾ ਫੈਸਲਾ ਹੋਇਆ, ਇਹਦੇ ਨਾਲ ਪੰਜਾਬ ਦੇ ਵਿੱਚ ਇੱਕ ਨਵੀਂ ਕਰਵਟ, ਇੱਕ ਨਵੀਂ ਸਵੇਰ, ਇੱਕ ਨਵਾਂ ਵਿਚਾਰ ਜਿਹੜਾ ਹੈ ਉਹ ਆਊਗਾ। ਔਰ ਮੈਂ ਜਿਨ੍ਹਾਂ ਸਿੰਘਾਂ ਨੇ ਵੋਟਾਂ ਪਾਈਆਂ ਨੇ, ਖਡੂਰ ਸਾਹਿਬ ਦੇ ਨੇ, ਚਾਹੇ ਉਹ ਫਰੀਦਕੋਟ ਦੇ ਨੇ, ਔਰ ਉਹਨਾਂ ਸਾਰਿਆਂ ਵੀਰਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਨਾਲ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਵਧਾਈ ਦੇਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਗੁਰੂ ਨੇ ਮਹਾਨ ਕਿਰਪਾ ਕੀਤੀ ਹੈ। ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਔਰ ਭਾਈ ਸਰਬਜੀਤ ਸਿੰਘ ਜੀ ਜੋ ਫਰੀਦਕੋਟ ਤੋਂ ਚੋਣ ਲੜ ਰਹੇ ਹੈ ਔਰ ਦੋਵੇਂ ਹੀ ਆਪਣੀ ਜਿਹੜੀ ਚੋਣ ਹੈ ਬਹੁਤ ਵੱਡੇ ਫਰਕ ਨਾਲ ਉਹ ਜਿੱਤ ਗਏ ਆ। ਔਰ ਮੈਂ ਸਾਰੇ ਨਾਨਕ ਨਾਮ ਲੇਵਾ ਜਿੰਨੀ ਵੀ ਸੰਗਤ ਹੈ ਦੇਸ਼ਾਂ ਵਿਦੇਸ਼ਾਂ ਦੀ ਜਾਂ ਪੰਜਾਬ ਦੀ ਜਾਂ ਖਡੂਰ ਸਾਹਿਬ ਹਲਕੇ ਦੀ ਜਾਂ ਫਰੀਦਕੋਟ ਹਲਕੇ ਦੀ, ਉਹਨਾਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਤੁਸਾਂ ਸੱਚ ਨੂੰ ਪਛਾਣਿਆ ਹੈ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਤੁਸਾਂ ਸੱਚ ਨੂੰ ਪਛਾਣ ਕੇ ਔਰ ਜਿੱਡਾ ਵੱਡਾ ਇਹ ਫੈਸਲਾ ਕੀਤਾ ਹੈ, ਇਹ ਇੱਕ ਇਤਿਹਾਸਕ ਫੈਸਲਾ ਹੈ ਔਰ ਇੱਕ ਨਵੀਂ ਸਵੇਰ, ਇੱਕ ਵਿਚਾਰਧਾਰਾ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਾਂ ਨੂੰ ਦੱਸੀ ਸੀ ਤੇ ਕਾਫੀ ਟਾਈਮ ਤੋਂ ਇਸ ਵਿਚਾਰਧਾਰਾ ਨੂੰ ਦਬਾਉਣ ਵਾਸਤੇ ਸਰਕਾਰ ਨੇ ਵੀ ਤੇ ਕੁਝ ਆਪਣਿਆਂ ਨੇ ਵੀ ਬਹੁਤ ਵੱਡੀਆਂ ਕੋਸ਼ਿਸ਼ਾਂ ਕੀਤੀਆਂ। ਕੁਰਬਾਨੀਆਂ ਨੂੰ ਵੀ ਜਿਹੜਾ ਸੀ ਉਹ ਵੀ ਦਬਾਇਆ ਔਰ ਜੇਲ੍ਹਾਂ ਨੂੰ ਵੀ ਦਬਾਇਆ ਔਰ ਇਸੇ ਤਰ੍ਹਾਂ ਪੰਥਕ ਵਿਚਾਰਧਾਰਾ ਤੋਂ ਵੀ ਜਿਹੜੇ ਸੀ ਉਹਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ। ਲੇਕਿਨ ਅੱਜ ਜਿਹੜਾ ਫੈਸਲਾ ਹੋਇਆ, ਇਹਦੇ ਨਾਲ ਪੰਜਾਬ ਦੇ ਵਿੱਚ ਇੱਕ ਨਵੀਂ ਕਰਵਟ, ਇੱਕ ਨਵੀਂ ਸਵੇਰ, ਇੱਕ ਨਵਾਂ ਵਿਚਾਰ ਜਿਹੜਾ ਹੈ ਉਹ ਆਊਗਾ। ਔਰ ਮੈਂ ਜਿਨ੍ਹਾਂ ਸਿੰਘਾਂ ਨੇ ਵੋਟਾਂ ਪਾਈਆਂ ਨੇ, ਖਡੂਰ ਸਾਹਿਬ ਦੇ ਨੇ, ਚਾਹੇ ਉਹ ਫਰੀਦਕੋਟ ਦੇ ਨੇ, ਔਰ ਉਹਨਾਂ ਸਾਰਿਆਂ ਵੀਰਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਨਾਲ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਵਧਾਈ ਦੇਣਾ ਚਾਹੁੰਦਾ ਕਿ ਤੁਸਾਂ ਬਹੁਤ ਵਧੀਆ ਔਰ ਸੋਚ ਸਮਝ ਕੇ ਜਿਹੜਾ ਫੈਸਲਾ ਕੀਤਾ। ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਨੌਜਵਾਨਾਂ ਨੂੰ ਕਿ 1 ਜੂਨ ਤੋਂ ਲੈ ਕੇ ਤੇ 6 ਜੂਨ ਤੱਕ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਕੋਈ ਨਾਅਰਾ ਐਸਾ ਨਹੀਂ ਆਪਾਂ ਮਾਰਨਾ ਜਿਸ ਨਾਅਰੇ ਨਾਲ ਜਿਹੜੀ ਆ ਉਹ ਸ਼ਾਂਤੀ ਭੰਗ ਹੁੰਦੀ ਹੋਵੇ, ਚਾਹੇ ਜਿਸ ਨਾਅਰੇ ਨਾਲ ਭੜਕਾਹਟ ਪੈਦਾ ਹੁੰਦੀ ਹੋਵੇ। ਔਰ ਸਾਨੂੰ ਵੋਟਾਂ ਜਿਹੜੀਆਂ ਹਿੰਦੂ ਵੀਰਾਂ ਨੇ ਵੀ ਪਾਈਆਂ ਨੇ ਔਰ ਮੁਸਲਮਾਨ ਵੀਰਾਂ ਨੇ ਵੀ ਪਾਈਆਂ ਨੇ ਔਰ ਬਾਕੀ ਵੀਰਾਂ ਨੇ ਵੀ ਪਾਈਆਂ ਨੇ, ਕਿਉਂਕਿ ਸਾਡਾ ਧਰਮ ਹੀ ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨੂੰ ਦਿਸੈ ਬਾਹਰਾ ਜੀਉ।
ਅਵਰ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਸਾਰੇ ਵੀਰਾਂ ਨੇ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਏਡੀ ਵੱਡੀ ਜਿੱਤ ਜਿਹੜੀ ਹੈ ਉਹ ਦਵਾਈ ਹੈ। ਮੈਂ ਸਾਰੇ ਖਡੂਰ ਸਾਹਿਬ ਹਲਕੇ ਦੇ, ਚਾਹੇ ਕੋਈ ਹਿੰਦੂ ਵੀਰ ਹੈ, ਸਿੱਖ ਵੀਰ ਹੈ, ਈਸਾਈ ਹੈ ਜਾਂ ਦੂਸਰੇ ਵੀਰ ਵੀ ਹੈ, ਕਿਉਂਕਿ ਡਰਾਉਂਦੇ ਸੀ ਕਿ ਇੱਥੇ ਫਲਾਣੀ ਗੱਲ ਹੋ ਜੂਗੀ ਜੇ ਇਹ ਆਪਣਾ ਇਹ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਏ, ਚਾਹੇ ਭਾਈ ਸਰਬਜੀਤ ਸਿੰਘ ਜਿੱਤ ਗਏ। ਤਾਂ ਮੈਂ ਸਮਝਦਾ ਹਾਂ ਕਿ ਬੜੇ ਸੋਚ ਸਮਝ ਕੇ ਸਾਰੇ ਵੀਰਾਂ ਨੇ ਜਿਹੜੀ ਆ ਵੋਟ ਪਾਈ ਹੈ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਉਹ ਭੜਕਾਊ ਨਾਅਰਾ ਨਹੀਂ ਗਾ ਆਪਾਂ ਲਾਉਣਾ, ਕਿਉਂਕਿ ਜੋਸ਼ ਦੇ ਨਾਲ ਹੋਸ਼ ਜਿਹੜੀ ਹੈ ਉਹਨੂੰ ਕਾਇਮ ਰੱਖਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਔਰ ਬਹੁਤ ਬਹੁਤ ਵਧਾਈ ਦਿੰਦਾ ਹੈ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।